ਪਿਛਲੇ ਲੰਘੇ ਸਮੇਂ ਦੌਰਾਨ ਜਿਸ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ NSA ਵਾਲਾ ਮਾਹੌਲ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬਣਾਇਆ, ਉਦੋਂ ਸਾਡੀਆਂ 2-2.5 ਸਾਲ ਦੀ ਮੇਰੀ ਬੇਟੀ ਸੀ, ਉਹਦੀਆਂ ਫੋਟੋਆਂ ਤੱਕ ਜਿਹੜੇ ਛਪੈਟੇ ਆਏ ਲੈ ਕੇ ਗਏ ਆ। ਸੋ ਅਸੀਂ ਦਿੱਲੀ NIA ਦੀਆਂ, ED ਊਡੀ ਦੀਆਂ ਤਰੀਕਾਂ ਭੁਗਤਦੇ ਰਹੇ ਨੇ। ਤੁਹਾਡੇ ਚੋਂ ਬਹੁਤ ਸਾਰੇ ਸੱਜਣ ਭੁਗਤਦੇ ਰਹੇ ਆ। ਕਿਸਾਨ ਮੋਰਚੇ 'ਚ ਸਾਨੂੰ ਇਹ ਵੀ ਵਿਰਾਸਤ 'ਚ ਮਿਲੀਆਂ ਚੀਜ਼ਾਂ, ਤੇ ਅਸੀਂ ਜਿੱਦਾਂ ਕਹਿੰਦੇ ਹੁੰਦੇ ਵੀ ਇਹ ਸਾਡਾ ਤਜਰਬਾ ਹੋ ਰਿਹਾ, ਅਜੇ ਤੇ ਸ਼ੁਰੂਆਤੀ ਪਲ ਨੇ, ਅਜੇ ਇਹ ਸੰਘਰਸ਼ ਬਹੁਤ ਲੰਬਾ, ਅਜੇ ਬੜਾ ਕੁਝ ਅਸੀਂ ਹਾਸਲ ਕਰਨਾ। ਸੋ ਇੱਕੋ ਹੀ ਗੱਲ ਹੈ, ਜਿਹੜੇ ਕਹਿੰਦੇ ਆ ਵੀ ਜਾਨਵਰ ਦੇ ਮੂੰਹ ਨੂੰ ਖੂਨ ਲੱਗ ਜੇ, ਉਹ ਫਿਰ ਹਰ ਕਿਸੇ ਨੂੰ ਮੂੰਹ ਪਾਉਂਦਾ। ਤੇ ਇੱਥੇ ਇਹ ਜਿਹੜੀ ਬੁਰਿਆਈ ਹੈ, ਇਹ ਇਕੱਲੀ ਮੈਨੂੰ ਇਹ ਲੱਗਦਾ ਹੁੰਦਾ, ਚਲੋ ਅੱਜ ਇਹ ਝਾੜੂ ਮਹਿਕਮਾ ਇਹਨਾਂ ਦੇ ਵਿੱਚ ਹੈ, ਇਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਉਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਇਸ ਤੋਂ ਬਾਅਦ ਵਾਲਿਆਂ 'ਚ ਵੀ ਰਹੂਗੀ। ਸੋ ਆਪਣਾ ਬਚਾਅ ਆਪ ਕਰੋ। ਇੱਕ ਨਾਅਰਾ ਵੀ ਲਾਉਂਦੇ ਹੁੰਦੇ ਨਾ, ਇਹਨਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਦੋਂ ਪਤਾ ਹੋਵੇ ਵੀ ਕੋਈ ਪਸ਼ੂ ਡੰਗਰ ਜਿਹੜਾ ਕੁੱਤਾ ਹਲਕਿਆ ਬਿੱਲਾ ਫਿਰਦਾ ਤੇ ਉਹ ਕੋਲੇ ਆਪਦਾ ਰੱਖਿਆ ਕਰੋ ਹਿਸਾਬ ਕਿਤਾਬ। ਅਸੀਂ ਰਣਜੀਤ ਬਾਈ, ਮੈਨੂੰ ਯਾਦ ਜਦ 2-2.5 ਸਾਲ ਪਹਿਲਾਂ ਦਸਤਾਰ ਨਹੀਂ ਸੀ ਸਜਾਉਂਦਾ, ਅਸੀਂ ਕਿਹਾ ਵੀ ਤੇਰੀ ਬੜੀ ਇੱਜ਼ਤ ਆ, ਤੁਸੀਂ ਤਾਂ ਸਾਡਾ ਸੀਨੀਅਰ ਵੀਰ ਹੈ, ਤੂੰ ਦਸਤਾਰ ਸਜਾ ਕੇ ਰੱਖਿਆ ਕਰ, ਸਿੱਖ ਪੱਤਰਕਾਰ ਆ। ਤਾਂ ਉਹ ਇਹਦੀ ਪੱਗ ਨੂੰ ਟਾਰਗੇਟ ਕਰਨਾ, ਉਹ ਇਹਦੇ ਸਵੈਮਾਨ ਨੂੰ ਹੱਥ ਪਾਉਣਾ, ਇਹ ਨਹੀਂ ਹੈ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਰਣਜੀਤ ਸਿੰਘ ਕੌਣ ਹੈ ਜਾਂ ਇਹਦੇ ਸਿਰ ਤੇ ਪੱਗ ਕੀ ਹੈ। ਉਹਨਾਂ ਨੇ ਦੱਸਣਾ ਸੀ ਵੀ ਤੁਹਾਡੀ ਇੱਜ਼ਤ ਜਿਹੜੀ ਹੈ ਉਹ ਇਸ ਤਾਕਤ ਦੇ ਅੱਗੇ ਉਹ ਕੁਛ ਨਹੀਂ ਗੀ। ਸੋ ਇਕੱਠੇ ਹੋਵੋ। ਇਸ ਤਰ੍ਹਾਂ ਦੀਆਂ ਜਿਹੜੀਆਂ ਜਦੋਂ ਘਟਨਾਵਾਂ ਵਾਪਰ ਜਾਂਦੀਆਂ, ਤੁਹਾਡੀ ਜਿਹੜੀ ਆ ਉਹ ਹੱਥ ਪਾਉਣ ਤੋਂ ਪਹਿਲਾਂ ਬੰਦੇ ਨੂੰ ਪਤਾ ਹੋਵੇ ਵੀ ਕਿਹਨੂੰ ਹੱਥ ਪਾਉਣ ਲੱਗੇ। ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਕਹਿਣ ਨੂੰ। ਸੋ ਸਿਆਣਾ ਬੰਦਾ ਉਹੀ ਆ ਜਿਹੜਾ ਘਟਨਾ ਵਾਪਰਨ ਤੋਂ ਪਹਿਲਾਂ ਇਹ ਜਿਹੜਾ ਏਕਤਾ 'ਚ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ 27 ਆਉਣਾ, ਇਹ ਘਟਨਾਵਾਂ ਹੋਰ ਵਧਣੀਆਂ। ਜਦੋਂ ਦਿੱਲੀ ਵਾਲਿਆਂ ਨੇ ਪੰਜਾਬ 'ਚ ਕਾਬਜ ਹੋਣਾ, ਉਹਦੇ ਵਾਸਤੇ ਇਹ ਵੀ ਕਹਿੰਦੇ ਨਾ ਜਿਹੜੇ ਲਾਲਾ ਜੀ ਦੇ ਸਾਥੀ ਕਹਿੰਦੇ ਸਾਮ ਦਾਮ ਦੰਡ ਭੇਦ, ਜੋ ਮਰਜ਼ੀ ਕਰਨਾ ਪਵੇ ਜੀ, ਸਰਕਾਰ ਬਣਾਉਣੀ ਹੈ। ਤੇ ਇਹ ਵੀ ਸਾਮ ਦਾਮ ਦੰਡ ਭੇਦ ਦਾ ਇੱਕ ਹਿੱਸਾ ਆ ਵੀ ਲੋਕਤੰਤਰ ਜਿਹੜਾ ਚੌਥਾ ਥੰਮ੍ਹ ਆ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਲਓ। ਦੁਰ ਫਿੱਟੇ ਮੂੰਹ ਤੁਹਾਡੇ ਇਸ ਲੋਕਤੰਤਰ ਦਾ। ਪੁਲਿਸ ਵਾਲੇ ਕਹਿੰਦੇ ਜੀ ਤੁਸੀਂ ਜੀ ਦੂਜੀ ਨਹੀਂ ਧਾਰਾ ਲੱਗਦੀ, ਇੰਨੇ ਕੁ 'ਚ ਬੜਾ। ਤੇ ਫਿਰ ਇਹ ਜਿਹੜੇ ਥਾਣੇ ਬਣਾਏ ਆ, ਪਸ਼ੂ ਬੰਨ੍ਹਣ ਨੂੰ ਬਣਾਏ ਆ, ਖੁਰਲੀਆਂ ਬਣਾ ਲਓ ਉੱਥੇ। 4 ਘੰਟੇ ਬਾਅਦ ਪੁਲਿਸ ਵਾਲੇ ਪਹੁੰਚ ਰਹੇ ਆ। ਸੋ ਗੱਲਾਂ ਬਹੁਤ ਨੇ। ਇਹ ਤਾਕਤ, ਇਹ ਅਹੁਦੇਦਾਰੀਆਂ, ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ। ਉਹ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਨੂੰ ਚਲਾ ਹੋਤਾ, ਮੁੜ ਕੇ ਪਤਾ ਨਾ ਲੱਗੇ ਕਿਤੇ 1.5 ਸਾਲ ਨੂੰ ਤੁਹਾਡੇ ਮਗਰ ਲੋਕ ਪਏ ਫਿਰਨ। ਸੋ ਭਾਈ, ਆਪਦੀ ਇੱਜ਼ਤ ਸਾਰਿਆਂ ਦੀ ਆਪਦੇ ਹੱਥ ਆ, ਆਪਣੀ ਆਪੇ ਹੱਥ ਹੈ, ਮੇਰੀ ਮੇਰੇ ਹੱਥ ਹੈ, ਤੁਹਾਡੀ ਤੁਹਾਡੇ ਹੱਥ ਹੈ, ਝਾੜੂ ਮਹਿਕਮੇ ਦੀ ਝਾੜੂ ਵਾਲੇ ਹੱਥ ਆ। ਪਹਿਲਾਂ ਵਾਲਿਆਂ ਨੇ ਵੀ ਤੁਹਾਨੂੰ ਯਾਦ ਆ ਨਾ, ਪੰਨੂ ਸਾਹਿਬ ਤੇ ਇਹਨਾਂ ਨੇ ਝੂਠਾ ਬਲਾਤਕਾਰ ਦਾ ਕੇਸ ਪਵਾਤਾ ਸੀ। ਪੱਤਰਕਾਰ ਦੇ ਖਿਲਾਫ ਇਹਨਾਂ ਕੋਲ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਇੱਕ ਜੀ ਪੈਸੇ ਮੰਗਦਾ, ਕਹਿ ਦਿਓ ਇਹਦਾ ਕਿਹੜਾ ਸਬੂਤ ਚਾਹੀਦਾ, ਚਲੋ ਮੰਗਣ ਵਾਲੇ ਮੰਗੀ ਵੀ ਜਾਂਦੇ ਹੋਣਗੇ। ਦੂਜਾ ਜੀ ਕਹਿ ਦਿਓ ਜੀ ਇਹਨਾਂ ਤੇ ਬੀਬੀ ਦੀ ਇੱਜ਼ਤ ਨੂੰ ਹੱਥ ਪਾਇਆ।
ਲੋ ਇੱਥੇ ਇਦਾਂ ਦੀਆਂ ਚੀਜ਼ਾਂ ਆਮ ਹੁੰਦੀਆਂ। ਸੋ ਭਾਈ ਇੱਕੋ ਹੀ ਗੱਲ ਆ, ਤਗੜੇ ਰਹੋ। ਇਹ ਅਜੇ ਸ਼ੁਰੂਆਤ ਆ। ਜਿਸ ਤਰ੍ਹਾਂ ਵੀਰ ਪਹਿਲਾਂ ਬੋਲ ਕੇ ਗਿਆ, ਉਹਨਾਂ ਤੇ ਹੀ ਹੋਇਆ, ਸਾਡੇ ਤੇ ਵੀ ਹੋਇਆ, ਹੋਣਾ ਵੀ ਹੈ। ਸੋ ਕਾਇਮ ਰਹੋ। ਜਿੰਨੇ ਪੰਗਾ ਲਿਆ ਉਹਨੂੰ ਪਤਾ ਲੱਗ ਜੇ ਵੀ ਕਿਹੜੇ ਭਾਅ ਤੁਲਦੀ ਹੈ। ਇਹ ਤਾਂ ਕੁਛ ਵੀ ਨਹੀਂ ਹੈ, ਤਿੰਨਾਂ ਚੋਂ ਤੇਰਾ ਜੋ ਪਿੰਡ 'ਚ ਨਹੀਂ ਕੋਈ ਜਾਣਦਾ ਇਹਨਾਂ ਨੂੰ। ਸੋ ਭਾਈ ਜਿਸ ਤਰ੍ਹਾਂ ਜਗਮੀਤ ਵੀਰ ਨੇ ਕਿਹਾ ਵੀ ਅਸੀਂ ਆ ਪੱਤਰਕਾਰ, ਸਾਡਾ ਇੱਕ ਦਾਇਰਾ ਆ। ਜਦੋਂ ਅਸੀਂ ਪੱਤਰਕਾਰ ਆ ਉਦੋਂ ਅਗਲਾ ਸਾਨੂੰ ਗਲ ਵੀ ਪੈ ਜੇ, ਅਸੀਂ ਜੀ ਕਹਿ ਕੇ ਗੱਲ ਕਰਦੇ ਹੁੰਦੇ ਆ। ਤੇ ਉੱਦਾਂ ਰਣਜੀਤ ਵੀ ਫਿਰ ਉਹੋ ਜਿਹਾ ਹੀ ਆ, ਵੱਟ ਤੇ ਆਓ ਕਿਸੇ ਦਿਨ। ਸੋ ਭਾਈ ਇੱਜ਼ਤ ਆਪਦੀ ਆਪਦੇ ਹੱਥ, ਜਿਹੜੀ ਕਾਨੂੰਨੀ ਕਾਰਵਾਈ ਦੀ ਅਸੀਂ ਮੰਗ ਕਰ ਰਹੇ ਹਾਂ। ਅੱਜ ਵਾਲਾ ਕੋਈ ਇਕੱਠ ਨਹੀਂ ਸੀਗਾ, ਸਹਿ ਸੁਭਾਏ WhatsApp ਤੇ ਸਿਰਫ ਮੈਸੇਜ ਗਿਆ ਸੀ ਭਾਈ ਸਾਰੇ ਇਕੱਤਰ ਹੋਈਏ, ਤੇ ਕਰਤੂਤ ਜਿਹੜੀ ਆ ਉਹ ਆਪਾਂ ਵੇਖੀ ਗੁਰੂ ਘਰ ਦੀ, ਉੱਥੇ ਪਾਰਕ ਦੇ ਵਿੱਚ ਪਾਣੀ ਛੱਡ ਦੇਣਾ। ਸੋ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਪਛਵਾੜੇ ਹੱਗਿਆਂ ਕਦੇ ਵੈਰ ਨਹੀਂ ਲੈਂਦੇ ਹੁੰਦੇ। ਜੇ ਵੈਰ ਕੱਢਣਾ ਤਾਂ ਸਾਹਮਣੇ ਆਓ। ਆਹ ਬੰਦੇ ਖਲੋਤੇ, ਯੂਨੀਅਨਾਂ ਖਲੋਤੀਆਂ ਸਾਰੇ, ਤੁਸੀਂ ਲਿਆਓ ਤੁਹਾਡੇ ਨਾਲ ਕਿੰਨੀਆਂ ਯੂਨੀਅਨਾਂ, ਤੁਹਾਡੇ ਨਾਲ ਕਿੰਨਾ ਮੀਡੀਆ ਦਾ ਹਿੱਸਾ, ਤੁਹਾਡੇ ਨਾਲ ਕਿੰਨੀਆਂ ਜਿਹੜੀਆਂ ਕੋਈ ਲੋਕ ਭਲਾਈ ਦੀਆਂ ਸੰਸਥਾਵਾਂ ਨੇ, ਲਿਆਓ ਆਪਾਂ ਵੇਖ ਲੈਂਦੇ ਵੀ ਤੁਹਾਡਾ ਪਲੜਾ ਭਾਰੀ ਆ, ਵੀ ਲੋਕ ਉੱਧਰ ਖਲੋਤੇ, ਹੋ ਸਕਦਾ ਪੱਤਰਕਾਰ ਗਲਤ ਹੋਵੇ। ਸੋ ਗੱਲਾਂ ਉਹ ਕਰੋ ਜਿਹੜੀਆਂ ਦੁਨੀਆ ਵੀ ਕਹੇ ਵੀ ਠੀਕ ਆ ਯਾਰ, ਪੱਤਰਕਾਰ ਦੀ ਗਲਤੀ ਹੋਣੀ ਆ। ਅੱਜ ਸਾਰੇ ਇੱਥੇ ਬੈਠੇ ਨੇ, ਇੱਥੋਂ ਦੇ ਜਿਹੜੇ ਜਿੱਤੇ ਹੋਏ ਵਿਧਾਇਕ ਆ ਉਹਨਾਂ ਨੇ ਵੀ ਇਹਦੀ ਪੋਸਟ ਪਾਤੀ। ਸੋ ਭਾਈ ਬੀਬੀ ਬਲਜੀਤ ਕੌਰ ਦੀ ਬੜੀ ਇੱਜ਼ਤ ਲੋਕ ਕਰਦੇ, ਉਹ ਲੋਕਾਂ ਦੀਆਂ ਅੱਖਾਂ ਬੜੀਆਂ ਬਣਾਈਆਂ, ਉਹ ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਤੁਹਾਡੇ ਬੰਦੇ? ਉਹ ਤਿੰਨ ਪਰਿਵਾਰ ਪਾਲਦਾ ਆਪਦੇ, ਉਹ ਤੁਸੀਂ ਲੋਕਾਂ ਦੀਆਂ ਅੱਖਾਂ ਬਣਾਉਂਦੇ ਹੋ, ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਹੋ? ਸੋ ਭਾਈ ਆਪਦਾ ਔਕਾਤ 'ਚ ਰਹੋ, ਤੁਹਾਨੂੰ ਜੀ ਕਹੋ ਤੇ ਜੀ ਕਹਾਓ, ਇਹ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕੰਮ ਕਰੋ।
ਕਿ ਬਾਹਰਲਾ ਝੋਨਾ ਪੰਜਾਬ ਦੇ ਵਿੱਚ ਵਿਕਣਾ ਉਹ ਅਲਾਊਡ ਕਰਿਆ ਵਾ ਸਰਕਾਰ ਨੇ? ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਫਿਰ ਉਸ ਤੋਂ ਬਾਅਦ ਜਦੋਂ ਰਣਜੀਤ ਗਿੱਲ ਸਾਰੀ ਉਹ ਕਵਰੇਜ ਕਰਦਾਗਾ, ਹਾਲਾਂਕਿ ਉਹ ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਉਹ ਮੰਡੀ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਇਨਫੋਰਮ ਕਰਦਾਗਾ। ਇਨਫੋਰਮ ਕਰਕੇ ਜਦੋਂ ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾਗਾ, ਉਹਨਾਂ ਦੇ ਨਾਲ ਵੀ ਗਾਲੀ ਗਲੋਚ ਹੁੰਦਾ। ਜਦੋਂ ਰਣਜੀਤ ਉਹਨਾਂ ਨੂੰ ਛਡਾਉਣ ਵੀ ਜਾਂਦਾ ਤੇ ਨਾਲ ਕਵਰੇਜ ਵੀ ਕਰਦਾਗਾ, ਬਾਅਦ ਦੇ ਵਿੱਚ ਉਹ ਬੰਦਿਆਂ ਨੂੰ ਮੁਕਰਾ ਲਿਆ ਜਾਂਦਾਗਾ, ਹੋਰ ਕੁਝ। ਫਿਰ ਉੱਥੇ ਬੋਲੇ ਜਾਂਦੇ ਆ ਵੀ ਤੇਰੀ ਅਸੀਂ ਪੱਗ ਆ ਜਿਹੜੀ ਉਹ ਗਲ 'ਚ ਪਾ ਕੇ ਤੈਨੂੰ। ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਇਹ ਕੋਈ ਗੁੰਡਾਗਰਦੀ ਆ ਜਾਂ ਇਹ ਅਫਗਾਨਿਸਤਾਨ ਆ, ਇਰਾਕ ਆ, ਇਹ ਕਿਹੋ ਜਿਹੀ ਧਰਤੀ ਦੇ ਉੱਤੇ ਤੁਸੀਂ ਇਹ ਵਾਅਦਾ ਕੀਤਾ ਸੀ ਵੀ ਅਸੀਂ ਬਹੁਤ ਵੱਡਾ ਬਦਲਾਵ ਲੈ ਕੇ ਆਵਾਂਗੇ, ਕਿ ਇਹ ਭਾਈ ਤੇਰਾ ਬਦਲਾਵ ਆ? ਪਰ ਹਾਂ, ਇੱਥੇ ਅਸੀਂ ਪੰਜਾਬ ਦੇ ਉਹ ਪੱਤਰਕਾਰਾਂ ਨੂੰ ਵਧਾਈ ਦੇਣਾ ਚਾਹੁੰਦੇ ਆ ਜਿਨ੍ਹਾਂ ਦੀ ਅੱਖਾਂ ਦੇ ਵਿੱਚ, ਜਾਂ ਆਪਾਂ ਕਹਿ ਦਈਏ ਵੀ ਜਿਹੜੇ ਪੰਜਾਬ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦੇ ਆ, ਉਹ ਵਧਾਈ ਦੇ ਪਾਤਰ ਆ। ਕਿਉਂਕਿ ਜਿਹੜਾ ਇੱਕ ਸਾਡਾ ਸਾਬਕਾ ਪੱਤਰਕਾਰ ਆ, ਜਿਹੜਾ ਗੇਮ ਦਾ ਮਾਸਟਰਮਾਈਂਡ ਆ, ਉਹਦਾ ਨਾਮ ਆ ਮਨੀਸ਼ ਸਿਸੋਦੀਆ। ਜਦੋਂ ਉਹਨੇ ਕਿਹਾ ਸੀਗਾ ਵੀ ਸਾਮ ਦਾਮ ਡੰਡ ਭੇਦ ਅਸੀਂ ਇਹ ਸਾਰਾ ਲਾਗੂ ਕਰਤਾ, ਸਾਨੂੰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਹ ਵੀ ਇੱਕ ਬੰਦਾ ਪੱਤਰਕਾਰ ਆ। ਉਦਣ ਹੀ ਇਹ ਸਾਰੀ ਪਲੈਨਿੰਗ ਇਹ ਸਰਕਾਰ ਨੇ ਤਿਆਰ ਕਰ ਲਈ ਸੀ ਵੀ ਜਿਹੜੇ ਖਰੀਦੇ ਨਹੀਂ ਗਏ, ਜਿਨ੍ਹਾਂ ਦਾ ਅਸੀਂ ਦਾਮ ਨਹੀਂ ਲਾ ਸਕੇ, ਨੂੰ ਅਸੀਂ ਕੁੱਟਾਂਗੇ, ਮਾਰਾਂਗੇ, ਬਦਨਾਮ ਕਰਾਂਗੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਫੋਟੋਆਂ ਬਣਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾਊਗਾ। ਪਰ ਅਸੀਂ ਇਹ ਸਿਸੋਦੀਆ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਅਰਵਿੰਦ ਨੂੰ ਦੱਸਣਾ ਚਾਹੁੰਦੇ ਆ, ਇਹ ਜਿੰਨਾਂ ਨੂੰ ਮਾਰੋਗੇ ਓਨੇ ਹੀ ਜ਼ਿਆਦਾ ਇੱਥੇ ਜੰਮਣਗੇ। ਇਹ ਪੰਜਾਬ ਹੈ, ਇਹ ਪੰਜਾਬ ਦੀ ਧਰਤੀ ਹੈ। ਤੇ ਨਾਲ ਦੀ ਨਾਲ ਅਸੀਂ ਵਿਰੋਧੀ ਧਿਰਾਂ ਨੂੰ ਵੀ ਲਾਹਨਤ ਪਾਉਣਾ ਚਾਹੁੰਦੇ ਆ ਕਿ ਬਹੁਤ ਸਾਰਾ ਕੰਮ ਆ, ਠੀਕ ਹੈ, ਪੱਤਰਕਾਰ ਸਾਰਾ ਪਰਦਾ ਚੱਕ ਰਹੇ ਆ, ਸਮਾਜ ਨੂੰ ਸੀਸਾ ਦਿਖਾ ਰਹੇ ਆ, ਪਰ ਜਿਹੜੇ ਵਿਰੋਧੀ ਧਿਰਾਂ ਗੀਆਂ ਚੁੱਪ ਆ। ਤੇ ਪੱਤਰਕਾਰਾਂ ਨੂੰ ਵੀ ਮੈਂ ਅਪੀਲ ਕਰਨੀ ਚਾਹਣਾਗਾ, ਅੱਜ ਇੱਥੇ ਭਗਵੰਤ ਮਾਨ ਬੈਠਾਗਾ ਕੁਰਸੀ ਦੇ ਉੱਤੇ, ਕੱਲ ਨੂੰ ਕਿਸੇ ਹੋਰ ਰਾਜੇ ਨੇ ਆ ਜਾਣਾਗਾ, ਇਹਨਾਂ ਨੇ ਵੀ ਆਈਂ ਕਰਨੀ ਆ। ਸਾਨੂੰ ਸੁਚੇਤ ਰਹਿਣਾ ਚਾਹੀਦਾ। ਅਸੀਂ ਖਾਲੜਿਆਂ ਦੇ ਵਾਰਸ ਹਾਂ ਤੇ ਅਸੀਂ ਖਾਲੜਾ ਜੀ ਦੇ ਰਾਹ ਤੇ ਹੀ ਚੱਲਣਾਗਾ। ਅਸੀਂ ਕਿਸੇ ਭਗਵੰਤ ਮਾਨ ਤੋਂ, ਕਿਸੇ ਸੁਖਬੀਰ ਬਾਦਲ ਤੋਂ, ਕਿਸੇ ਚਰਨਜੀਤ ਚੰਨੀ ਤੋਂ, ਕਿਸੇ ਸੁਨੀਲ ਜਾਖੜ ਤੋਂ, ਅਸੀਂ ਕਿਸੇ ਤੋਂ ਨਹੀਂ ਡਰਦੇ। ਜਿਹੜੀ ਸੱਚੀ ਗੱਲ ਆ, ਅਸੀਂ ਉਹੀ ਕਰਾਂਗੇ। ਤੇ ਨਾਲ ਦੀ ਨਾਲ ਜਿਹੜਾ ਇਹ ਪੰਜਾਬ ਆ, ਇਹਨਾਂ ਨੇ ਇਹ ਦਿੱਲੀ ਨੂੰ ਫੜਾਤਾ, ਤੇ ਉਹ ਇਹ ਆ ਵੀ ਅਸੀਂ ਪੰਜਾਬ ਦਿੱਲੀ ਨੂੰ ਫੜਾਤਾ। ਪੰਜਾਬ ਪਹਿਲਾਂ ਵਾਲਿਆਂ ਨੇ ਵੀ ਕੋਈ ਪੰਜਾਬ ਪੰਜਾਬ ਨੂੰ ਨਹੀਂ ਦਿੱਤਾ ਵਾ ਸੀ, ਪਹਿਲਾਂ ਵਾਲਿਆਂ ਨੇ ਵੀ ਪੰਜਾਬ ਆ ਜਿਹੜਾ ਉਹ ਦਿੱਲੀ ਨੂੰ ਹੀ ਫੜਾਇਆ ਵਾ ਸੀ, ਚਾਹੇ ਉਹ ਅਕਾਲੀ ਦਲ ਬੀਜੇਪੀ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਸਭ ਨੂੰ ਪਤਾਗਾ। ਪਰ ਜੋ ਪੱਤਰਕਾਰੀ ਦੇ ਉੱਤੇ ਹਮਲੇ ਹੋ ਰਹੇ ਆ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ। ਤੁਸੀਂ ਅੱਜ ਦਾ ਸਵੇਰ ਦਾ ਵਾਕਿਆ ਦੇਖੋ, ਪ੍ਰੋਗਰਾਮ ਰੱਖਿਆ ਗੁਰੂ ਘਰ ਉੱਥੇ ਪਾਰਕ ਦੇ ਵਿੱਚ, ਸਵੇਰੇ ਆ ਕੇ ਪੁਲਿਸ ਵਾਲਿਆਂ ਨੇ ਪਾਣੀ ਛੱਡਿਆ, ਫੇਰ ਗੱਲਾਂ ਚੱਲਣਾ ਵੀ ਇੱਥੇ ਨੰਗੇ ਸਿਰ ਆ ਕੇ ਜੀ ਵੀਡੀਓ ਪਾਤੀ, ਇੱਥੇ ਜੀ ਐਂ ਕਰਤਾ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਗੀਆਂ, ਇਹ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਤੇ ਪੱਤਰਕਾਰਾਂ ਨੂੰ ਵੀ ਅਪੀਲ ਆ ਹੱਥ ਬੰਨ੍ਹ ਕੇ ਵੀ ਇਕੱਠੇ ਹੋ ਕੇ ਚੱਲੋ। ਠੀਕ ਹੈ, ਸਭ ਦਾ ਵੱਖੋ ਵੱਖ ਕੋਈ ਲਾਈਨ ਆ, ਕੋਈ ਹੋਰ ਹਿਸਾਬ ਨਾਲ ਹੋਊਗਾ, ਬਹੁਤ ਮਤਭੇਦ ਆ, ਪਰ ਜਦੋਂ ਕਿਸੇ ਦੇ ਉੱਤੇ ਵੀ ਇਹੋ ਜਿਹੀ ਗੱਲ ਹੁੰਦੀ ਆ, ਚਾਹੇ ਉਹ ਸਰਕਾਰ ਕਰੇ, ਕੋਈ ਮਰਜ਼ੀ ਕਰੇ, ਤਾਂ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ। ਤੇ ਸਾਰਿਆਂ ਨੂੰ ਇੱਕ ਵਾਰ ਫੇਰ ਵਧਾਈ ਆ ਵੀ ਆਪਾਂ ਉਹਨਾਂ ਚੋਂ ਆ ਜਿਹੜੇ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ, ਕਿਉਂਕਿ ਆਪਣਾ ਦਾਮ ਨਹੀਂ ਲੱਗ ਸਕਿਆ, ਆਪਾਂ ਖਰੀਦੇ ਨਹੀਂ ਗਏ, ਆਪਾਂ ਝੁਕਦੇ, ਚਾਹੇ ਉਹ ਪਰਚੇ ਕਰਨ।
ਹਸਪਤਾਲ ਚੋਂ ਠੀਕ ਹੋ ਕੇ ਆਉਂਦੇ ਆ ਤੇ ਅਚਾਨਕ ਉਹ ਵਰ੍ਹਨਾ ਸਟਾਰਟ ਕਰ ਦਿੰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੇ ਇਨਡਾਇਰੈਕਟਲੀ ਮੈਨੂੰ ਟਾਰਗੇਟ ਕੀਤਾ ਸੀਗਾ। ਉਹ ਪਤਾ ਨਹੀਂ ਸਾਡੀ ਗਲਤੀ ਹੈ ਕਿ ਸਿਆਣਪ ਹੈ, ਕਿਸੇ ਨੇ ਕੋਈ ਰਿਐਕਟ ਨਹੀਂ ਕੀਤਾ ਮੇਰੇ ਸਮੇਤ। ਦੂਸਰਾ ਇੱਕ ਸ਼ਬਦੀ ਹਮਲਾ ਸੀ ਰਤਨਦੀਪ ਤੇ। ਹੁਣ ਤੁਹਾਨੂੰ ਸਾਰਾ ਐਪੀਸੋਡ ਯਾਦ ਆ ਜਾਊਗਾ। ਰਤਨਦੀਪ ਤੇ ਜਿਹੜਾ ਸ਼ਬਦੀ ਹਮਲਾ ਸੀਗਾ, ਉਸ ਵੇਲੇ ਵੀ ਜ਼ਿਆਦਾਤਰ ਅਸੀਂ ਚੁੱਪ ਰਹੇ, ਰਿਐਕਟ ਕੀਤਾ। ਫਿਰ ਮੈਂ ਵਾਜਬ ਸਮਝਿਆ ਕਿ ਸਾਨੂੰ ਕਿਸੇ ਨਾ ਕਿਸੇ ਨੂੰ ਰਿਐਕਟ ਕਰ, ਲਾਈਵ ਕੀਤਾ ਸੀ। ਹੁਣ ਅੱਜ ਕੱਲ੍ਹ ਸ਼ਾਇਦ ਫੇਸਬੁੱਕ ਦੀ ਪਾਲਿਸੀ ਆ, ਉਹ ਲਾਈਵ ਖਤਮ ਹੋ ਜਾਂਦਾ ਮਹੀਨੇ ਬਾਅਦ।
ਸ਼ਾਇਦ ਹਾਫ ਮਿਲੀਅਨ ਤੱਕ ਲੋਕਾਂ ਨੇ ਉਦੋਂ ਤੱਕ ਦੇਖ ਲਿਆ ਸੀ ਉਹ। ਮੈਂ ਉਹਦੇ ਵਿੱਚ ਲਾਈਵ ਹੋ ਕੇ ਇੱਕ ਗੱਲ ਕਹੀ ਸੀ, ਇੱਕ ਤੌਖਲਾ ਜ਼ਾਹਰ ਕੀਤਾ ਸੀਗਾ। ਹੁਣ ਤੁਹਾਨੂੰ ਸਾਰਾ ਐਪੀਸੋਡ ਯਾਦ ਆ ਜਾਊਗਾ। ਮੈਂ ਇੱਕ ਗੱਲ ਕਹੀ ਸੀ ਕਿ ਇਸ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਅੱਜ ਕੱਲ੍ਹ ਸ਼ਖਸੀ ਪੂਜਾ ਤੋਂ ਪੀੜਤ ਹੈ। ਸ਼ਖਸੀ ਪੂਜਾ ਕੀ ਹੁੰਦੀ ਆ ਕਿ ਸਾਡੇ ਬੰਦੇ ਬਹੁਤ ਜਲਦੀ ਇੱਕ ਬੰਦੇ ਚੋਂ ਜਨ ਨਾਇਕ ਦੇਖਦੇ ਆ। ਜਿਵੇਂ ਮੋਦੀ ਸਾਹਿਬ ਅੱਜ ਕੱਲ੍ਹ ਕਹਿ ਦਿੰਦੇ ਆ ਕਿ ਮੈਂ ਤਾਂ ਨਾਨ ਬਾਇਓਲੋਜੀਕਲ ਆ, ਤਾਂ ਉਹ ਬਹੁਤ ਸਾਰੇ ਭਗਤ ਲੋਕ ਆ ਜਿਹੜੇ ਕਹਿੰਦੇ ਕਿ ਵਾਕਿਆ ਯਾਰ ਇਹ ਤਾਂ ਅਵਤਾਰ ਪੁਰਸ਼ ਆ। ਉਹ ਹੁੰਦੀ ਆ ਸ਼ਖਸੀ ਪੂਜਾ। ਸਾਡੇ ਇੱਥੇ ਪੰਜਾਬੀਆਂ 'ਚ ਵੀ ਇਹ ਸ਼ਖਸੀ ਪੂਜਾ ਜਿਹੜੀ ਆ ਬਹੁਤ ਹੈ ਕਿ ਤੇਜ਼ੀ ਨਾਲ ਪਸਰ ਨੁਕਸਾਨ ਹੁੰਦਾ ਨਾ ਉਹਦਾ ਇਹ ਹੁੰਦਾ ਕਿ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਬੰਦਾ ਤਾਂ ਜੋ ਬੋਲ ਰਿਹਾ ਉਹ ਆਕਾਸ਼ਬਾਣੀ ਹੈ, ਜੋ ਇਹ ਕਹਿ ਰਿਹਾ ਦੁਨੀਆ ਦਾ ਅੰਤਮ ਸੱਚ ਹੈ, ਇਹ ਬੰਦਾ ਸਮਾਜ ਦੀ ਭਲਾਈ ਵਾਸਤੇ ਤੁਰਿਆ। ਹੁਣ ਜਿਹੜੇ ਬੰਦੇ ਉਹਦੀ ਆਲੋਚਨਾ ਕਰ ਰਹੇ ਆ, ਯਾਰ ਇਹ ਤਾਂ ਬੰਦੇ ਸਮਾਜ ਵਿਰੋਧੀ ਆ, ਪੰਜਾਬ ਵਿਰੋਧੀ ਆ, ਜਾਂ ਇਸ ਸ਼ਖਸ ਨੂੰ ਜਿਹੜਾ ਕਿ ਸਾਡੇ ਵਾਸਤੇ ਪੂਜਣਯੋਗ ਆ, ਇਹ ਉਹਦੇ ਮੁਖਾਲਫ ਨੇ। ਇਹ ਇੱਕ ਬਹੁਤ ਖਤਰਨਾਕ ਪ੍ਰਵਿਰਤੀ ਹੁੰਦੀ ਹੈ। ਤੇ ਮੈਂ ਉਸੇ ਲਾਈਵ 'ਚ ਕਿਹਾ ਸੀ ਕਿ ਮਾਨ ਸਾਹਿਬ ਤੁਸੀਂ ਇਹ ਕਰ ਤਾਂ ਰਹੇ ਹੋ, ਇੰਡੀਵਿਜੂਅਲੀ ਟਾਰਗੇਟ ਤਾਂ ਕਰ ਪੱਤਰਕਾਰਾਂ ਨੂੰ, ਕੱਲ੍ਹ ਨੂੰ ਇਹਨਾਂ ਤੇ ਹਮਲੇ ਹੋਣੇ ਸਟਾਰਟ ਹੋ ਗਏ ਤਾਂ ਕੌਣ ਜ਼ਿੰਮੇਵਾਰ ਹੈ? ਅੱਜ ਤੁਹਾਡੇ ਸਾਹਮਣੇ ਆ, ਤੁਸੀਂ ਬੈਠੇ ਹੋ ਨਾ, ਕਾਹਦੇ ਕਰਕੇ? ਜਿਹੜੀ ਗੱਲ ਮੈਂ ਕੁਝ ਹਫ਼ਤੇ ਪਹਿਲਾਂ ਕਹੀ ਸੀ ਕਿ ਇਹ ਕੰਮ ਹੁੰਦਾ ਹੈ ਕਿਉਂਕਿ ਕੁਝ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਇਹ ਸਾਡੇ ਦੁਸ਼ਮਣ ਨੇ, ਜਦ ਕਿ ਜਿਨ੍ਹਾਂ ਲੋਕਾਂ ਨੇ ਲੰਮਾ ਸਮਾਂ ਕੰਮ ਕੀਤਾ ਉਹ ਹਮੇਸ਼ਾ ਲੋਕਾਂ ਦਾ ਹੀ ਰਹਿੰਦੇ ਆ। ਪੱਤਰਕਾਰ ਆਪੋਜੀਸ਼ਨ 'ਚ ਚਲੇ ਜਾਂਦੀ ਹੈ, ਸੱਤਾਧਾਰੀ ਧਿਰ ਜਦੋਂ ਅਸੀਂ ਕੰਡਿਆਂ ਵਾਂਗੂ ਚੁੱਭਦੇ ਆ, ਜਦੋਂ ਆਪੋਜੀਸ਼ਨ 'ਚ ਚਲੇ ਜਾਂਦੇ ਅਸੀਂ ਫੁੱਲ ਲੱਗਣ ਲੱਗ ਜਾਂਦੇ ਹਾਂ ਦੁਬਾਰਾ, ਕਿਉਂਕਿ ਉਹਨਾਂ ਦੀ ਗੱਲ ਅਸੀਂ ਕਰਦੇ ਹਾਂ। ਤਾਂ ਬੇਸਿਕਲੀ ਇਹ ਇੱਕ ਬਹੁਤ ਖਤਰਨਾਕ ਰੁਝਾਨ ਹੈ। ਹੁਣ ਤੁਹਾਨੂੰ ਆਉਣ ਵਾਲੇ ਗਾਂਹ ਦੇ ਸਮੇਂ ਦੀ ਵੀ ਦੱਸ ਦਿੰਨਾ, ਕਿਉਂਕਿ ਮੇਰਾ ਜ਼ਿੰਦਗੀ ਦਾ ਬੈਕਗਰਾਉਂਡ ਜਿਹੜਾ ਉਹ ਕ੍ਰਿਮੀਨਲ ਵੀ ਹੈ, ਸਿੱਧੀ ਗੱਲ ਹੈ, ਆ ਬਿੱਟੂ ਨੂੰ ਪਤਾ ਹੈ, ਠੀਕ ਹੈ ਜੀ। ਤੇ ਜਿਹੜੀ ਸਿਆਸੀ ਸੂਝ ਡਿਵੈਲਪ ਕੀਤੀ ਆ ਉਹ ਪੰਜਾਬ ਪੱਧਰ ਦੀ ਜਾਂ ਮੈਂ ਤਹਿਸੀਲ ਪੱਧਰ ਦੀ ਨਹੀਂ ਕੀਤੀ, ਕੌਮਾਂਤਰੀ ਪੱਧਰ ਤੇ ਸੂਝਾਂ ਰੱਖਦੇ ਆ, ਠੀਕ ਹੈ ਜੀ। ਸੋ ਜੋ ਇਹ ਰੁਝਾਨ ਆ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਟਾਰਗੇਟ ਕਿਲਿੰਗ ਚੱਲ ਰਹੀ ਆ, ਕਿਸੇ ਬੁੱਧੀਜੀਵੀ ਦਾ, ਕਿਸੇ ਪੱਤਰਕਾਰ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਕਿਉਂ? ਕਿਉਂਕਿ ਜਦੋਂ ਸਰਕਾਰ ਦੀ ਟਸਲ ਕਿਸੇ ਵਰਗ ਨਾਲ ਹੁੰਦੀ ਆ, ਤੀਜਾ ਵੀ ਫਾਇਦਾ ਚੱਕ ਜਾਂਦਾ। ਇਹ ਸਰਕਾਰ ਵਾਸਤੇ ਇੱਕ ਜਾਗਣ ਦਾ ਵੇਲਾ ਹੈ।
ਇਹ ਵੇਕਨੈਸ ਜਿਹਨੂੰ ਕਹਿੰਦੇ ਨਾ ਆਪਾਂ ਵੀ ਵੇਕ ਕਾਲ ਹੈ ਵੀ ਜਾਗੋ, ਅੱਗੇ ਜਾ ਕੇ ਨੁਕਸਾਨ ਵੱਧ ਸਕਦਾ ਹੈ। ਸੋ ਜਿਹੜੀ ਇਹ ਘਟਨਾ ਹੈ, ਇਸ ਘਟਨਾ ਦਾ ਪੱਤਰਕਾਰ ਦੀ ਲਾਈਫ ਦੇ ਵਿੱਚ ਇਹ ਚੀਜ਼ਾਂ ਨਾਰਮਲ ਹੈ ਵੀਰੇ। ਜਿਹੜੇ ਬੰਦੇ ਗਰਾਊਂਡ ਤੋਂ ਕੰਮ ਕਰਦੇ ਆ, ਆਹ ਢਿੱਲੋਂ ਸਾਹਿਬ ਖਲੋਤੇ ਆ, ਅਸੀਂ ਇਹਨਾਂ ਦੀ ਰਹਿਨੁਮਾਈ ਹੇਠ 5-10 ਸਾਲ ਫੀਲਡ ਦਾ ਕੰਮ ਕੀਤਾ। ਮੈਂ ਖੁਦ ਇੱਕ ਦੋ ਵਾਰੀ ਜਾਨ ਬਚਾ ਕੇ ਨਿਕਲਿਆ, ਨਹੀਂ ਤਾਂ ਕਿੱਥੇ ਲੋਕ ਸਾਨੂੰ ਵੇਖ ਕੇ ਕਰ ਜਾਂਦੇ ਸੀ। ਇਹ ਪੱਤਰਕਾਰ ਦੀ ਲਾਈਫ 'ਚ ਮੌਕੇ ਆਉਂਦੇ ਆ। ਪਰ ਗੱਲ ਇਹ ਆ ਕਿ ਜਦੋਂ ਕਿਸੇ ਪੱਤਰਕਾਰ ਨਾਲ ਘਟਨਾ ਵਾਪਰੀ, ਉਹ ਐਡਮਿਟ ਹੋ ਗਿਆ, ਪ੍ਰਸ਼ਾਸਨ ਦਾ ਹੱਕ ਬਣਦਾ, ਭਾਵੇਂ ਕੱਲੀ 23 ਲੱਗਦੀ ਸੀ, ਲਾ ਕੇ ਤੁਸੀਂ ਪਰਚਾ ਕੱਢ ਦਿਓ, that's all. ਪਰ ਹੋਇਆ ਕੀ ਕਿ ਉਹਦੇ ਵਿੱਚ ਇੱਕ ਚਲਾਕੀ ਕਰਨ ਦਾ ਯਤਨ ਕੀਤਾ ਗਿਆ ਕਿ ਚਲੋ ਦਰਖਾਸਤ ਲੈ ਲਈ ਦੂਸਰੀ ਸਾਈਡ ਤੋਂ। ਹੁਣ ਤੁਸੀਂ ਦੂਸਰੀ ਸਾਈਡ ਤੋਂ ਦਰਖਾਸਤ ਲੈ ਕੇ ਇਹ ਯਤਨ ਕਰ ਰਹੇ ਹੋ ਕਿ ਬਈ ਉਹ ਦੱਬ ਜਾਣ ਜਾਂ ਉਹ ਜਿਹੜਾ ਸਾਡੀ ਧਿਰ ਦਾ ਕੋਈ ਬੰਦਾ ਉਹਦਾ ਜ਼ਿਆਦਾ ਨੁਕਸਾਨ ਨਾ ਹੋਵੇ। ਤਾਂ ਇਹ ਕੀ ਹੋ ਗਿਆ ਕਿ ਇੱਕ ਤੁਸੀਂ ਗਲਤੀ ਕੀਤੀ ਹੈ। ਜੇ ਸਾਡਾ ਪੱਤਰਕਾਰ ਗਲਤ ਆ, ਜਿਵੇਂ ਜਾਤੀ ਸੂਚਕ ਸ਼ਬਦਾਂ ਦੀ ਆਉਂਦੀ ਆ ਗੱਲ ਕਿ ਉਹਨੇ ਬੋਲਿਆ, ਤਾਂ ਸਾਰੇ ਪੱਤਰਕਾਰਾਂ ਦੇ ਸਾਹਮਣੇ ਉਸ ਬੰਦੇ ਨੇ ਇਹ ਗੱਲ ਕਹੀ ਸੀ, ਆ ਰਣਜੀਤ ਬੈਠਾ, ਕਿ ਮੈਂ ਗੁਰੂ ਘਰ ਵੜਦਾ, ਜੇ ਮੈਂ ਕਿਸੇ ਨੂੰ ਅਪਸ਼ਬਦ ਇੱਕ ਵੀ ਬੋਲਿਆ ਹੋਵੇ, ਜਾਤੀ ਸੂਚਕ ਤਾਂ ਛੱਡੋ, ਕਿਸੇ ਨੂੰ ਵੀ ਅਪਸ਼ਬਦ ਬੋਲਿਆ ਹੋਵੇ, ਤਾਂ ਦੂਸਰੇ ਪਾਸੇ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰੋਗੇ ਤਾਂ ਫਿਰ ਬਈ ਆਹੀ ਚੀਜ਼ਾਂ ਰਹਿ ਜਾਂਦੀਆਂ। ਹੋਰ ਪੱਤਰਕਾਰਾਂ ਨੇ ਕਿਹੜਾ ਉੱਥੇ ਤੋਪ ਬੀੜ ਕੇ ਕੋਈ ਬਦਲਾ ਲੈਣਾ, ਆਹੀ ਚੀਜ਼ਾਂ ਰਹਿ ਜਾਂਦੀਆਂ। ਸੋ ਇਹ ਪ੍ਰਸ਼ਾਸਨ ਦਾ ਸਾਨੂੰ ਨਹੀਂ ਪਤਾ ਕਿਹੜੇ ਬੰਦੇ ਪਿੱਛੋਂ ਕਰ ਰਹੇ ਆ, ਇਦਾਂ ਕਰ ਰਹੇ, ਜੋ ਕਰ ਰਹੇ ਉਹ ਆਪਦਾ ਹੀ ਨੁਕਸਾਨ ਕਰ ਰਹੇ ਆ। ਕਿ ਤੁਸੀਂ ਇੱਕ ਸਿੰਪਲ FIR lodge ਕਰਦੇ, ਤੁਸੀਂ ਪੱਤਰਕਾਰ ਨੂੰ ਸੰਤੁਸ਼ਟ ਕਰਦੇ, ਬਸ ਤੁਸੀਂ ਆਪਣੇ ਘਰੇ, ਅਸੀਂ ਆਪਣੇ ਘਰੇ, ਠੀਕ ਹੈ। ਵਧੀਕੀਆਂ ਹੁੰਦੀਆਂ ਨੇ, ਵਧੀਕੀਆਂ ਕਰਨ ਵਾਲੇ ਨੂੰ ਮਹਿਸੂਸ ਹੋਣਾ ਚਾਹੀਦਾ ਕਿ ਉਸਨੇ ਵਧੀਕੀ ਕੀਤੀ ਹੈ। ਪਰ ਜੇ ਤੁਸੀਂ ਵਧੀਕੀ ਵਾਲੇ ਦਾ ਸਾਥ ਹੀ ਦਿਓਗੇ ਤੇ ਇਹਦਾ ਮਤਲਬ ਹੈ ਕਿ ਤੁਸੀਂ ਇੱਕ ਹੋਰ ਘਟਨਾ ਦਾ ਮੁੱਢ ਬੰਨ੍ਹ ਰਹੇ ਹੋ। ਸੋ ਇਸ ਵਾਸਤੇ ਜੋ ਹੋਇਆ ਮੰਦਭਾਗਾ। ਪਹਿਲੀ ਗੱਲ ਸਰਕਾਰ ਵਾਸਤੇ ਤੇ ਇੱਕ ਬਹੁਤ ਨਿਸ਼ਾਨਦੇਹੀ ਦਾ ਵਿਸ਼ਾ ਸੀ ਕਿ ਉੱਥੇ ਕੀ ਚੱਲ ਰਿਹਾ ਹੈ। ਉਹਨੂੰ ਤੁਸੀਂ ਜਾ ਕੇ ਦੇਖੋ, ਪ੍ਰਸ਼ਾਸਨ ਜਾ ਕੇ ਉਹਨਾਂ ਨਾਲ ਰਾਬਤਾ ਕਰੇ, ਉਹ ਬੰਦੇ ਆਪਦੀ ਸਫਾਈ ਦੇਣ ਜਾਂ ਜੋ ਕਾਰਵਾਈ ਆ ਬਣਦੀ ਕਰੋ। ਪੱਤਰਕਾਰ ਨੂੰ ਕੁੱਟ ਕੇ ਤੁਸੀਂ ਕੀ ਕਰ ਲਓਗੇ? ਇਦਾਂ ਥੋੜੀ ਕੋਈ ਚੁੱਪ ਹੁੰਦਾ। ਜੇ ਇਦਾਂ ਚੁੱਪ ਹੋਣ ਤੇ ਆਉਂਦੇ ਤਾਂ ਫਿਰ ਤਾਂ ਚੱਲ। ਇਸ ਕਰਕੇ ਥੋੜਾ ਸਰਕਾਰ ਨੂੰ ਚਾਹੀਦਾ ਸੋਚੋ ਵਿਚਾਰੋ, ਇਹ ਨੁਕਸਾਨ ਤੁਹਾਡਾ ਹੋਣਾ, ਅਸੀਂ ਤੇ ਤੁਰੇ ਹੀ ਜਾਂਦੇ ਆ। ਪਰ ਜਿਸ ਤਰ੍ਹਾਂ ਮਾਨ ਸਾਹਿਬ ਨੇ ਕੁਝ ਅਗਰੈਸ਼ਨ ਚ ਆ ਕੇ ਜਾਂ ਕੁਝ ਪਤਾ ਨਹੀਂ ਕੀ ਉਹਨਾਂ ਦੇ ਮਾਈਂਡ 'ਚ ਚੱਲਦਾ, ਜਿਸ ਤਰ੍ਹਾਂ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕੀਤੀਆਂ, ਉਹਨਾਂ ਦੇ ਰਿਜ਼ਲਟ, ਉਹਨਾਂ ਦੇ ਰੁਝਾਨ ਆਹੀ ਆਉਣੇ ਸੀਗੇ। ਤੇ ਮੈਂ ਵਾਰ-ਵਾਰ ਕਹਿੰਦਾ, ਇਹ ਰੁਝਾਨ ਜਿਹੜੇ ਆ ਉਹ ਗਾਂਹ ਵੀ ਖਤਰਨਾਕ ਸਿੱਧ ਹੋ ਸਕਦੇ ਆ।